ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰਾ YouTube channel ਤੇ। ਮੈਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਆਪਾਂ ਜਿੱਦਾਂ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਪੰਜਾਬੀ ਵਿਆਕਰਨ ਦੀ, ਇਹਦੇ ਵਿੱਚ ਆਪਾਂ ਨਾਮ ਪੜਨਾਮ ਪਿਛਲੀਆਂ ਵੀਡੀਓ ਵਿੱਚ ਕਰ ਚੁੱਕੇ ਹਾਂ। ਅੱਜ ਆਪਾਂ ਕਰਨ ਜਾ ਰਹੇ ਹਾਂ ਵਿਸ਼ੇਸ਼ਣ। ਹਾਂਜੀ, ਵਿਸ਼ੇਸ਼ਣ, ਜਿਹੜਾ ਸ਼ਬਦ ਕਿਸੇ ਨਾਮ ਜਾਂ ਪੜਨਾਮ, ਠੀਕ ਹੈ, ਨਾਮ ਜਾਂ ਪੜਨਾਮ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਦੱਸੇ, ਉਸ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਜਿਹੜੇ ਸ਼ਬਦ ਨਾਮ ਅਤੇ ਪੜਨਾਮ ਸ਼ਬਦਾਂ ਨੂੰ ਆਮ ਤੋਂ ਖਾਸ ਬਣਾਉਂਦੇ ਹਨ, ਉਹ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਕਾਲੀ ਗਾਂ, ਠੀਕ ਹੈ, ਗਾਂ ਕੀ ਹੈ? ਇੱਕ ਵਿਸ਼ੇਸ਼ ਹੈ ਤੇ ਕਾਲੀ ਕੀ ਉਹਦਾ ਗੁਣ ਹੈ, ਠੀਕ ਹੈ। ਪੰਜਾਬੀ ਲੜਕੀਆਂ ਪੰਜਾਬ ਵਿੱਚ ਰਹਿੰਦੀਆਂ, ਉਹਨਾਂ ਨੂੰ ਆਪਾਂ ਕਹਿੰਦੇ ਪੰਜਾਬਣਾ, ਪੰਜਾਬੀ ਲੜਕੀਆਂ ਪੰਜਾਬ ਤੋਂ ਆਉਣਗੀਆਂ, ਉਹਨਾਂ ਨੂੰ ਕੀ, ਉਹਨਾਂ ਦਾ ਵਿਸ਼ੇਸ਼ ਕੀ, ਉਹਨਾਂ ਦਾ ਗੁਣ ਹੋ ਗਿਆ ਪੰਜਾਬੀ। ਸੁੰਦਰ ਬਗੀਚਾ। ਵਿਸ਼ੇਸ਼ਣ ਦੀਆਂ ਕਿਸਮਾਂ। ਵਿਸ਼ੇਸ਼ਣ ਪੰਜ ਪ੍ਰਕਾਰ ਦੇ ਹੁੰਦੇ ਹਨ। ਕਿਹੜੇ ਕਿਹੜੇ ਸੀ? ਗੁਣਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ, ਪਰਿਣਾਮੀ ਵਿਸ਼ੇਸ਼ਣ। ਹਾਂਜੀ, ਹੁਣ ਆਪਾਂ ਕਰਾਂਗੇ ਨੰਬਰ 1 ਤੇ ਗੁਣਵਾਚਕ ਵਿਸ਼ੇਸ਼ਣ। ਜਿਹੜੀ ਕਿਸਮ ਆ ਜੀ, ਜੋ ਪਹਿਲੀ ਕਿਸਮ ਹੈ ਗੁਣਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਨਾਮ ਜਾਂ ਪੜਨਾਮ ਸ਼ਬਦਾਂ ਦੇ ਗੁਣ ਔਗਣ, ਠੀਕ ਹੈ, ਦੱਸ ਕੇ ਇਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਕੀ ਕਹਿੰਦੇ ਆ? ਗੁਣਵਾਚਕ ਵਿਸ਼ੇਸ਼ਣ ਅਖਵਾਉਂਦੇ ਹਨ, ਠੀਕ ਹੈ ਜੀ। ਜਿਵੇਂ ਉੱਚਾ, ਠੀਕ ਹੈ, ਉਹਦਾ ਕੱਦ ਬਹੁਤ ਉੱਚਾ ਆ, ਉਹ ਦਰਖਤ ਬਹੁਤ ਉੱਚਾ ਆ, ਠੀਕ ਹੈ ਜੀ। ਕਾਲਾ, ਉਹਦਾ ਸੂਟ ਕਾਲਾ ਹੈ ਜੀ, ਠੀਕ ਹੈ। ਉਹ ਬਲੈਕ ਬੋਰਡ ਜਿਹੜਾ ਹੈ ਉਹ ਕਾਲੇ ਕਲਰ ਦਾ ਹੁੰਦਾ ਹੈ ਜੀ, ਹੈ ਨਾ। ਹੁਸ਼ਿਆਰ, ਉਹ ਪੜ੍ਹਨ ਵਿੱਚ ਬੜਾ ਹੁਸ਼ਿਆਰ ਹੈ। ਜਾਂ ਮੈਂ ਕਹਿ ਸਕਦੀ ਹਾਂ ਰਾਵੀ ਬਹੁਤ ਹੁਸ਼ਿਆਰ ਹੈ, ਠੀਕ ਹੈ। ਰਾਵੀ ਇੱਥੇ ਨਾਉਨ ਦੀ ਵਿਸ਼ੇਸ਼ਤਾ ਹੋ ਗਈ। ਜੇ ਮੈਂ ਕਹਿ ਤਾ ਉਹ ਹੁਸ਼ਿਆਰ ਹੈ, ਪੜਨਾਮ ਵੀ ਆ ਗਿਆ ਨਾਲ, ਠੀਕ ਹੈ ਜੀ। ਨਲਾਇਕ, ਠੀਕ ਹੈ ਜੀ। ਅੱਗੇ ਹੈਗਾ ਗੁਣਵਾਚਕ ਵਿਸ਼ੇਸ਼ਣ। ਗੁਣਵਾਚਕ ਵਿਸ਼ੇਸ਼ਣ ਦੀਆਂ ਵੀ ਅੱਗੇ ਤਿੰਨ ਅਵਸਥਾਵਾਂ ਆ ਜੀ। ਪਹਿਲੀ ਹੈਗੀ ਸਧਾਰਨ ਅਵਸਥਾ, ਅਧਿਕਤਰ ਅਵਸਥਾ, ਅਧਿਕਤਮ ਅਵਸਥਾ, ਠੀਕ ਹੈ ਜੀ। ਹਾਂਜੀ, ਸਧਾਰਨ ਅਵਸਥਾ ਵਿੱਚ ਕੀ ਹੈ ਜੀ? ਜਿਹੜੇ ਨਾਮ ਪੜਨਾਮ ਸਧਾਰਨ ਅਵਸਥਾ ਵਿੱਚ ਹੋਣ ਤੇ ਕਿਸੇ ਨਾਲ ਤੁਲਨਾ ਨਾ ਕਰਨ, ਠੀਕ ਹੈ, ਕਿਸੇ ਨਾਲ ਕੋਈ ਤੁਲਨਾ ਨਹੀਂ ਕਰਦੇ ਉਹ, ਉਹ ਹੈਗੇ ਸਧਾਰਨ ਅਵਸਥਾ ਵਿੱਚ ਹੁੰਦੇ ਹਨ। ਜਿਵੇਂ ਕਿ ਉਹ ਛੋਟਾ ਬੱਚਾ ਹੈ, ਜਿਵੇਂ ਕੋਈ ਛੋਟਾ ਬੱਚਾ ਆਪਾਂ ਕਹਿੰਦੇ ਨਾ, ਉਹ ਛੋਟਾ ਬੱਚਾ ਹੈ, ਠੀਕ ਹੈ। ਲੇਕਿਨ ਵਾਰੀ ਬੱਚੇ ਨੂੰ ਕਹਿੰਦੇ ਉਹਨੂੰ ਛੇੜਨਾ, ਉਹ ਛੋਟਾ ਬੱਚਾ ਹੈ, ਉਹ ਕਾਫੀ ਪਤਲਾ ਹੈ, ਠੀਕ ਹੈ। ਇਹ ਅਸੀਂ ਨੋਰਮਲ ਸਧਾਰਨ ਅਵਸਥਾ ਵਿੱਚ ਬੋਲਦੇ ਹਾਂ। ਅੱਗੇ ਨੰਬਰ 2 ਤੇ ਹੈਗਾ ਅਧਿਕਤਰ ਅਵਸਥਾ। ਅਧਿਕਤਰ ਹੁੰਦਾ ਉਸ ਤੋਂ ਥੋੜ੍ਹੀ ਜ਼ਿਆਦਾ, ਸਧਾਰਨ ਤੋਂ ਉੱਪਰ। ਜਿਹੜਾ ਨਾਮ ਜਾਂ ਪੜਨਾਮ ਕਿਸੇ ਨਾਲ ਤੁਲਨਾ ਕਰਦੇ ਹੋਏ, ਕਹਿੰਦੇ ਜਿਹੜਾ ਨਾਮ ਜਾਂ ਪੜਨਾਮ ਕਿਸੇ ਹੋਰ ਨਾਲ ਤੁਲਨਾ ਕਰਦੇ ਹੋਏ ਆਪਣੇ ਆਪ ਨੂੰ ਵਧਾ ਕੇ ਦੱਸਣ, ਅਧਿਕਤਰ ਅਵਸਥਾ ਵਿੱਚ ਹੁੰਦੇ ਹਨ। ਜਿਵੇਂ ਕਿ ਉਹ ਬੱਚਾ, ਠੀਕ ਹੈ, ਮੇਰੇ ਨਾਲੋਂ ਮੋਟਾ ਹੈ। ਕੀ ਹੈ? ਦੂਸਰੇ ਨਾਲ, ਨਾਲੋਂ ਆ ਗਿਆ, ਮੇਰੇ ਨਾਲੋਂ, ਨਾਲੋਂ ਕਿ ਅਸੀਂ ਤੁਲਨਾ ਕਰ ਲਈ, ਠੀਕ ਹੈ। ਉਹ ਕੁੜੀ ਮੇਰੇ ਨਾਲੋਂ ਚੰਗੀ ਹੈ, ਠੀਕ ਹੈ। ਮੇਰੇ ਨਾਲੋਂ ਮਤਲਬ ਕੰਪੈਰੀਜ਼ਨ ਕੀਤਾ ਹੋਇਆ ਜੀ, ਠੀਕ ਹੈ ਜੀ। ਇਸ ਕਰਕੇ ਇਹ ਕਿਹੜਾ ਹੈ? ਅਧਿਕਤਰ ਅਵਸਥਾ।
ਹਾਂਜੀ, ਨੰਬਰ 3 ਤੇ ਹੈ ਅਧਿਕਤਮ ਅਵਸਥਾ, ਉਸ ਤੋਂ ਵੀ ਉੱਪਰ, ਠੀਕ ਹੈ। ਜਿਹੜੇ ਨਾਮ ਜਾਂ ਪੜਨਾਂਵ ਆਪਣੇ ਆਪ ਨੂੰ ਸਭ ਨਾਲੋਂ ਵੱਧ ਕੇ ਦੱਸਣਾ, ਠੀਕ ਹੈ, ਸਾਰਿਆਂ ਨਾਲੋਂ, ਜੇ ਜ਼ਿਆਦਾ ਜਾਣੇ ਉੱਥੇ 10 12, ਉਹਨਾਂ ਵਿੱਚ ਵੀ ਆਪਣੇ ਆਪ ਨੂੰ ਉੱਤਮ ਦੱਸਣਾ, ਅਧਿਕਤਮ ਅਵਸਥਾ ਵਿੱਚ ਹੁੰਦੇ ਹਨ। ਜਿਵੇਂ ਉਹ ਸਭ ਨਾਲੋਂ ਮੋਟੀ ਹੈ, ਠੀਕ ਹੈ। ਜੇ 10 12 ਜਾਣੇ ਆ, ਅਸੀਂ ਕਹਿੰਦੇ ਹਾਂ ਉਹ ਤਾਂ ਸਾਰਿਆਂ ਨਾਲੋਂ ਮੋਟੀ ਆ, ਠੀਕ ਹੈ ਜੀ। ਉਹ ਕੁੜੀ ਸਭ ਤੋਂ ਚੰਗੀ ਹੈ ਜਾਂ ਲੰਬੀ ਹੈ, ਸੌਰੀ, ਲੰਬੀ ਹੈ, ਠੀਕ ਹੈ। ਫਿਰ ਅਸੀਂ ਕਹਿੰਦੇ ਹਾਂ ਸਾਰਿਆਂ ਵਿੱਚੋਂ, ਜਿੱਦਾਂ ਆਪਾਂ ਖੜ੍ਹੇ ਹਾਂ 10 12, ਉਹਦੀ ਹਾਈਟ ਜ਼ਿਆਦਾ ਹੋਊਗੀ ਤਾਂ ਅਸੀਂ ਕੀ ਕਵਾਂਗੇ? ਉਹ ਕੁੜੀ ਸਭ ਤੋਂ ਲੰਬੀ ਹੈ। ਜ਼ਿਆਦਾ ਜਾਣਿਆਂ ਨਾਲ ਅਧਿਕਤਮ, ਠੀਕ ਹੈ, ਤੁਲਨਾ ਕੀਤੀ ਹੈ। ਹਾਂਜੀ, ਅੱਗੇ 2 ਨੰਬਰ ਪ੍ਰਕਾਰ ਜਿਹੜਾ ਸਾਡਾ ਸੀਗਾ ਸੰਖਿਆਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਨਾਮ ਜਾਂ ਪੜਨਾਂਵ ਸ਼ਬਦਾਂ ਦੀ ਗਿਣਤੀ ਦੱਸ ਕੇ ਇਹਨਾਂ ਨੂੰ ਆਮ ਤੋਂ ਖਾਸ ਬਣਾਉਣ, ਸੰਖਿਆਵਾਚਕ ਵਿਸ਼ੇਸ਼ਣ ਹੁੰਦੇ ਹਨ। ਜਿਵੇਂ ਪੰਜ, ਠੀਕ ਹੈ, ਉਹ ਪੰਜ ਭੈਣ ਭਰਾ ਹਨ। 10, ਠੀਕ ਹੈ, ਉਹ 10 ਜਣੇ ਦੀ ਟੀਮ ਹੈਗੀ ਆ। ਪਹਿਲਾ, ਉਹ ਕਲਾਸ ਵਿੱਚ ਪਹਿਲੇ ਦਰਜੇ 'ਤੇ ਹੈ। ਦੁੱਗਣਾ, ਉਹਨੇ ਅੱਗੇ ਨਾਲੋਂ ਦੁੱਗਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ, ਠੀਕ ਹੈ ਜੀ। ਅੱਗੇ ਹੈਗਾ ਨੰਬਰ 3 ਤੇ ਪ੍ਰਮਾਣਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਆਪਣੇ ਵਿਸ਼ੇਸ਼ਣ ਦੀ ਗਿਣਤੀ, ਠੀਕ ਹੈ, ਮਾਪ ਤੋਲ, ਗਿਣਤੀ, ਅੰਦਾਜ਼ਾ ਦੱਸ ਕੇ ਇਹਨਾਂ ਨੂੰ ਵਿਸ਼ੇਸ਼ ਬਣਾਉਣ, ਪ੍ਰਮਾਣਵਾਚਕ ਵਿਸ਼ੇਸ਼ਣ ਹੁੰਦੇ ਹਨ। 2 ਕਿੱਲੋ ਜੇ ਆਪਾਂ ਖੰਡ ਲੈਣੀ ਜਾਂ ਕੋਈ ਵੀ ਚੀਜ਼ ਲੈਣੀ, ਕਣਕ ਲੈਣੀ, ਜਿਹੜੀ ਕਿੱਲੋਆਂ 'ਚ ਮਿਲਦੀ ਹੈ, ਠੀਕ ਹੈ। 3 ਮੀਟਰ ਕੱਪੜਾ, ਜਿੱਦਾਂ ਕੱਪੜਾ ਲੈਣਾ ਹੋਵੇ, ਅਸੀਂ ਇਹ ਥੋੜ੍ਹਾ ਕਹਿ ਸਕਦੇ ਹਾਂ ਸਾਨੂੰ 3 ਮੀਟਰ ਖੰਡ ਦੇ ਦਿਓ, ਜਾਂ ਅਸੀਂ ਇਹ ਥੋੜ੍ਹਾ ਕਹੋਗੇ ਕਿ 2 ਕਿੱਲੋ ਕੱਪੜਾ ਦੇ ਦਿਓ ਨਾ, ਇੱਦਾਂ ਨਹੀਂ ਨਾ ਹੁੰਦਾ। ਅਤੇ ਅੱਧਾ ਗ੍ਰਾਮ, ਕੁਝ ਥੋੜ੍ਹੇ ਆਦਿ, ਠੀਕ ਹੈ। ਅੱਗੇ ਹੈਗਾ ਨਿਸ਼ਚੈਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਨਾਮ ਜਾਂ ਪੜਨਾਂਵ ਸ਼ਬਦਾਂ ਨੂੰ ਸੰਕੇਤ ਜਾਂ ਇਸ਼ਾਰੇ ਰਾਹੀਂ ਆਮ ਤੋਂ ਖਾਸ ਬਣਾਉਣ, ਨਿਸ਼ਚੈਵਾਚਕ ਵਿਸ਼ੇਸ਼ਣ ਅਖਵਾਉਂਦੇ ਹਨ, ਠੀਕ ਹੈ ਜੀ। ਜਿਵੇਂ ਉਹ, ਆਹ, ਇਹ, ਉਹ ਆਦਿ। ਜਿੱਦਾਂ ਆਪਾਂ ਕਿਹਾ ਨਾ, ਉਹ ਕੁੜੀ ਬਹੁਤ ਚੰਗੀ ਹੈ, ਠੀਕ ਹੈ। ਇਹ ਮੇਰਾ ਘਰ ਹੈ, ਇਹ ਸੁੰਦਰ ਹੈ, ਠੀਕ ਹੈ। ਅਸੀਂ ਇਸ਼ਾਰੇ ਨਾਲ ਕਰਕੇ ਉਹਦੀ ਵਿਸ਼ੇਸ਼ਤਾ ਵਧਾਉਂਦੇ ਹਾਂ। ਹਾਂਜੀ, ਪਰਿਣਾਮੀ ਵਿਸ਼ੇਸ਼ਣ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਤੇ ਨਾਮ ਸ਼ਬਦਾਂ ਨਾਲ ਲੱਗ ਕੇ ਵਿਸ਼ੇਸ਼ਣ ਦਾ ਕੰਮ ਵੀ ਕਰਨ, ਪਰਿਣਾਮੀ ਵਿਸ਼ੇਸ਼ਣ ਅਖਵਾਉਂਦੇ ਹਨ। ਜਿੱਦਾਂ ਤੁਹਾਡਾ, ਮੇਰਾ, ਸਾਡਾ, ਉਸਦਾ, ਉਹਨਾਂ ਦਾ, ਤੇਰਾ ਆਦਿ, ਠੀਕ ਹੈ ਜੀ। ਜਿੱਦਾਂ ਕਹਿ ਦਈਏ ਕਿ ਇਹ ਮੇਰੀ ਕਿਤਾਬ ਹੈ, ਤੁਹਾਡੀ ਕਿੱਥੇ ਹੈ, ਤੁਹਾਡੀ ਕਿਤਾਬ ਕਿਹੜੀ ਹੈ, ਠੀਕ ਹੈ, ਇਸ ਤਰ੍ਹਾਂ। ਹਾਂਜੀ ਜੀ, thank you ਮੇਰੀਆਂ ਵੀਡੀਓਜ਼ ਦੇਖਣ ਦੇ ਲਈ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤੇ ਲਾਈਕ ਕਰਿਆ ਕਰੋ, ਜੇ ਨਹੀਂ ਵੀ ਲੱਗਦੀਆਂ ਕੋਈ ਗੱਲ ਨਹੀਂ, ਠੀਕ ਹੈ ਜੀ। ਜੇ ਮੇਰੇ ਚੈਨਲ ਨਾਲ ਜੁੜਨਾ ਚਾਹੁੰਦੇ ਹੋ ਤਾਂ ਉਹਨੂੰ ਸਬਸਕ੍ਰਾਈਬ ਕਰੋ ਤੇ ਦੂਸਰਿਆਂ ਦਾ ਭਲਾ ਕਰਨ ਲਈ ਉਹਨੂੰ ਸ਼ੇਅਰ ਵੀ ਕਰਦੇ ਕਰੋ। Thank you.